ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਜਲੰਧਰ ਤੋਂ ਖਬਰ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ, ਜਿੱਥੇ ਅੰਦਰ ਦਾਖਲ ਹੋ ਕੇ ਜਿਹੜੇ ਆ ਗਹਿਣੇ ਅਤੇ ਕੀਮਤੀ ਸਮਾਨ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜਦੋਂ ਅਜਿਹੀ ਜਦੋਂ ਘਟਨਾ ਵਾਪਰੀ ਹੈ ਤਾਂ ਜਦੋਂ ਪਰਿਵਾਰ ਵਾਲੇ ਜਿਹੜੇ ਆ ਕਿਸੇ ਕੰਮ ਨੂੰ ਬਾਹਰ ਗਏ ਹੋਏ ਸੀਗੇ, ਤਾਂ ਜਦੋਂ ਘਰ ਵਾਪਸ ਮੁੜੇ ਤਾਂ ਦਰਵਾਜ਼ਾ ਖੋਲ੍ਹਦਿਆਂ ਸਾਰ ਹੀ ਉਹਨਾਂ ਦੇ ਹੋਸ਼ ਉੱਡ ਗਏ, ਕਿਉਂਕਿ ਜਦੋਂ ਦਰਵਾਜ਼ਾ ਖੋਲ੍ਹਿਆ ਸੀਗਾ ਤਾਂ ਅੰਦਰ ਜਿਹੜਾ ਆ ਉਹਨਾਂ ਦੇ ਕਮਰੇ ਦੇ ਵਿੱਚ ਕਾਫੀ ਖਿਲਾਰਾ ਪਿਆ ਹੋਇਆ ਸੀਗਾ, ਕੱਪੜੇ ਇੱਧਰ ਉੱਧਰ ਹੋਏ ਸੀਗੇ, ਅਲਮਾਰੀਆਂ ਖੁੱਲ੍ਹੀਆਂ ਹੋਈਆਂ ਸੀਗੀਆਂ, ਬੈੱਡ ਵੀ ਜਿਹੜਾ ਖਿਲਰਿਆ ਹੋਇਆ ਸੀਗਾ, ਜਿਸ ਤੋਂ ਸਹਿਜੇ ਉਹਨਾਂ ਨੇ ਅੰਦਾਜ਼ਾ ਲਗਾ ਲਿਆ ਕਿ ਘਰ ਦੇ ਵਿੱਚ ਕੋਈ ਨਾ ਕੋਈ ਘਟਨਾ ਵਾਪਰੀ ਹੈ। ਤਾਂ ਜਦੋਂ ਇਹਨਾਂ ਨੇ ਅਲਮਾਰੀ ਦੇ ਅੰਦਰ ਚੈੱਕ ਕੀਤਾ ਤਾਂ ਉਹਨਾਂ ਦੇ ਕੀਮਤੀ ਸਮਾਨ ਅਤੇ ਗਹਿਣੇ ਲੈ ਕੇ ਜਿਹੜੇ ਆ ਚੋਰ ਫਰਾਰ ਹੋ ਚੁੱਕੇ ਸੀਗੇ। ਤੇ ਇਸ ਮਾਮਲੇ ਨੂੰ ਜਦੋਂ ਇਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਤਫਤੀਸ਼ ਕਰ ਰਹੇ ਹਾਂ, ਸੀਸੀਟੀਵੀ ਖੰਗਾਲ ਰਹੇ ਹਾਂ, ਤਾਂ ਉਸ ਦੇ ਆਧਾਰ ਤੇ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਤਾਂ ਜਦੋਂ ਪਰਿਵਾਰ ਮੈਂਬਰ ਘਰ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਜਦੋਂ ਅਲਮਾਰੀ ਖੋਲ੍ਹੀ ਗਈ, ਅੰਦਰੋਂ ਕਈ ਕੀਮਤੀ ਸਮਾਨ ਜਿਹੜਾ ਗਾਇਬ ਹੋਇਆ ਸੀਗਾ। ਤਾਂ ਉਹਨਾਂ ਨੇ ਅੰਦਾਜ਼ਾ ਲਗਾ ਲਿਆ ਕਿ ਘਰ ਦੇ ਵਿੱਚ ਕੋਈ ਚੋਰੀ ਹੋਈ ਆ, ਕੋਈ ਕਿਸੇ ਨੇ ਜਿਹੜਾ ਆ ਅੰਦਰ ਦਾਖਲ ਹੋ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ, ਕੀ ਕੀ ਚੋਰੀ ਹੋਇਆ ਔਰ ਕਿੰਨਾ ਕਿੰਨਾ ਨੁਕਸਾਨ ਹੋਇਆ, ਆਓ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ।
ਜੀ ਦੇਖੋ, ਅਸੀਂ ਕੰਮ ਤੇ ਗਏ ਹੋਏ ਸੀਗੇ ਤੇ ਇੱਥੇ ਮੇਰੇ ਬੇਟੇ ਨੇ ਫੋਨ ਕੀਤਾ, ਮੰਮੀ ਛੇਤੀ ਆ ਜਾਓ, ਘਰ 'ਚ ਆਹ ਚੋਰੀ ਹੋ ਗਈ ਆ।
ਜੀ। ਹੂੰ। ਹੂੰ। ਹੂੰ।
ਤੇ ਮੈਂ ਉੱਥੋਂ ਫਟਾਫਟ ਛੁੱਟੀ ਲੈ ਕੇ ਆਈ ਹਾਂ। ਮੇਰੇ ਹਸਬੈਂਡ ਵੀ ਇੱਥੇ ਸੀਗੇ, ਇਹਨਾਂ ਨੂੰ ਵੀ ਫੋਨ ਕੀਤਾ ਤੇ ਇਹ ਦੌੜੇ ਆਏ ਆ।
ਹੂੰ। ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
ਮੇਰੇ ਨਾ 2-2.5 ਲੱਖ ਦਾ ਹੋ ਗਿਆ। ਮੇਰਾ ਲੈਪਟੋਪ ਆ, ਮੇਰਾ ਫੋਨ ਆ, ਚਾਂਦੀ ਦੀਆਂ ਚੀਜ਼ਾਂ ਸੀਗੀ, ਕੈਸ਼ ਸੀਗਾ।
ਕੀ ਕੀ ਚੋਰੀ? ਜੀ। ਹੂੰ। ਹੂੰ।
ਅੱਜ ਇਲਾਕਾ ਨਿਵਾਸੀਆਂ ਵੱਲੋਂ ਫੋਨ ਕਾਲ ਆਇਆ ਸੀਗਾ ਇੱਕ ਕਿ ਉਹਨਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਗੁਰਸੰਤ ਨਗਰ ਮਸਜਿਦ ਵਾਲੇ ਮੁਹੱਲੇ ਦੇ ਵਿੱਚ ਅਤੇ ਮਸਜਿਦ ਵਾਲੇ ਮੁਹੱਲੇ ਦੇ ਬੈਕ ਸਾਈਡ ਬਿਲਕੁਲ ਗਲੀ ਦੇ ਵਿੱਚ ਇੱਕ ਚੋਰੀ ਹੋਈ ਹੈ, ਜਿਸ ਨੂੰ ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾ ਕੇ ਉੱਥੇ ਸਮਾਨ ਸਮੂਨ ਚੱਕਿਆ।
ਜੀ।
ਸੋ ਇਸ ਇਲਾਕੇ ਦੇ ਮੇਰੇ ਮਾਤਾ ਜੀ ਕੌਂਸਲਰ ਹੈ, ਲੋਕਾਂ ਨੇ ਮੌਕੇ 'ਤੇ ਬੁਲਾਇਆ ਸਾਨੂੰ। ਅਸੀਂ ਲੋਕ ਆ ਕੇ ਮੌਕੇ 'ਤੇ ਪੁਲਿਸ ਨੂੰ ਬੁਲਾ ਕੇ ਸਾਰਾ ਵੈਰੀਫਾਈ ਕਰਾਇਆ, ਪਰ ਹਜੇ ਤੱਕ ਉੱਥੇ ਲੋ ਦੇਖੋ, ਇੱਕ ਤੁਸੀਂ ਦੇਖ ਸਕਦੇ ਹੋ ਕਿ ਅੱਜ ਲਾਅ ਐਂਡ ਆਰਡਰ ਕਿੱਥੇ ਮੇਨਟੇਨ ਹੈ, ਕਿਉਂਕਿ ਆਏ ਦਿਨ ਹੀ ਲੁੱਟ ਖੋਹ, ਬੰਦਾ ਮਾਰ ਦੇਣਾ ਇੱਕ ਨੋਰਮਲ ਜਿਹਾ ਹੋ ਗਿਆ ਕਿ ਜਲੰਧਰ ਵੈਸਟ ਦੇ ਵਿੱਚ ਆਏ ਦਿਨ ਹੀ ਇੱਦਾਂ ਹੀ ਕੋਈ ਗੈਂਗ।
ਇੱਕ ਅੱਜ ਤੋਂ ਕੁਛ 5-10 ਦਿਨ ਪਹਿਲਾਂ ਇੱਕ ਚੋਰੀ ਹੋਈ, ਦੋ ਘਰਾਂ ਨੂੰ ਨਿਸ਼ਾਨਾ ਬਣਾਇਆ, ਉਹਦਾ ਵੀ ਨਹੀਂ ਕੁਛ ਪਤਾ ਲੱਗਾ ਪੁਲਿਸ ਨੂੰ।
ਭਾਅ ਜੀ, ਮੈਂ ਉਹੀ ਚੀਜ਼ ਕਹਿਣਾ ਚਾਹੁੰਦਾ ਕਿ ਵਾਰਡ ਨੰਬਰ 54 'ਚ ਉਜਾਲਾ ਨਗਰ ਵੀ 3-4 ਦਿਨ ਪਹਿਲਾਂ ਚੋਰੀ ਹੋਈ ਸੀ, ਉਹਦਾ ਵੀ ਹਜੇ ਤੱਕ ਕੋਈ ਵੈਰੀਫਾਈ ਨਹੀਂ ਹੋਇਆ, ਕਿਉਂਕਿ ਬੰਦੇ ਤਾਂ ਟਰੇਸ ਹੋਏ ਹੈ, ਕਾਫੀ ਬੰਦੇ ਟਰੇਸ ਵੀ ਕੀਤੇ ਗਏ ਆ, ਪਰ ਉਸਦਾ ਕੋਈ ਵੀ ਹਜੇ ਤੱਕ ਕੋਈ ਮਤਲਬ ਕੋਈ ਰਿਪੋਰਟ ਨਹੀਂ ਨਿਕਲ ਪਾਈ ਕਿ ਕਿੱਦਾਂ ਕੀ ਕੀ ਚੱਕਰ ਹੈ, ਕੀ ਕਿਹੜੇ ਕਿਹੜੇ ਬੰਦੇ ਸੀਗੇ, ਕੋਈ ਵੀ ਬੰਦਾ ਟਰੇਸ ਨਹੀਂ ਹੋ ਸਕਿਆ।
ਜੀ। ਹੂੰ। ਹੂੰ। ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਭਾਜੀ?
ਭਾਅ ਜੀ, ਇਹਨਾਂ ਦਾ ਇੱਕ ਲੈਪਟੋਪ ਤੇ ਇੱਕ ਫੋਨ ਅਤੇ 51-52 ਹਜ਼ਾਰ ਰੁਪਇਆ ਕੈਸ਼ ਸੀਗਾ, ਚਾਂਦੀ ਦੀਆਂ ਚੈਨਾਂ ਸੀ, ਇੱਕ ਸੋਨੇ ਦੇ ਟੋਪਰ ਸੀਗੇ, ਉਹ ਕਾਫੀ ਕੁਝ ਨੁਕਸਾਨ ਹੋ ਗਿਆ ਭਾਜੀ। ਨੁਕਸਾਨ 10 ਰੁਪਏ ਦਾ ਵੀ ਨੁਕਸਾਨ ਹੈ, ਕਿਉਂਕਿ ਇੱਕ ਬੰਦਾ, ਮਾੜਾ ਬੰਦਾ ਸਾਰੀ ਜ਼ਿੰਦਗੀ ਆਪਣੀ ਪੂੰਜੀ ਇਕੱਠੀ ਕਰਦਾ ਕਿ ਮੈਂ ਆਪਣੇ ਬੱਚਿਆਂ ਦਾ ਭਵਿੱਖ ਵਧੀਆ ਕਰ ਸਕਾਂ, ਪਰ ਚੋਰ ਆਉਂਦੇ 2 ਮਿੰਟ 'ਚ ਉਡਾ ਕੇ ਲੈ ਜਾਂਦੇ, ਕਿਉਂਕਿ ਇੱਕ ਨਾਰਮਲ ਮਿਡਲ ਕਲਾਸ ਬੰਦਾ ਇੱਕ ਮਿਹਨਤ ਮਜ਼ਦੂਰੀ ਕਰਦਾ ਅਤੇ ਪਰ ਚੋਰਾਂ ਦਾ ਇੰਨਾ ਕੁ ਖੌਫ ਵੱਧ ਚੁੱਕਾ ਹੈ ਜਲੰਧਰ ਵੈਸਟ ਦੇ ਵਿੱਚ, ਆਏ ਦਿਨ ਹੀ ਲੁੱਟ ਖੋਹ, ਗੈਂਗਵਾਰ, ਬੰਦਾ ਮਾਰਨਾ ਤਾਂ ਨੋਰਮਲ ਹੋ ਚੁੱਕਾ। ਪਰ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ, ਕਿਉਂਕਿ ਪੁਲਿਸ ਨਾਲ ਜ਼ਿਆਦਾ ਤਾਂ ਚੋਰ ਚੁਕੰਨੇ ਹੋ ਚੁੱਕੇ ਆ ਜੀ।
ਥਾਣਾ ਕਿਹੜਾ ਪੈਂਦਾ ਭਾਜੀ?
ਇਹ ਡਿਵੀਜ਼ਨ ਨੰਬਰ 5 ਪੈਂਦੀ ਹੈ।
ਸ਼ਿਕਾਇਤ ਕਰਤੀ ਭਾਜੀ?
ਹਾਂਜੀ, ਮਾਨਯੋਗ SHO ਸਾਹਿਬ ਨੂੰ ਮੈਂ ਫੋਨ ਕਰਤਾ ਸੀਗਾ, ਉਹਨਾਂ ਨੇ ਤੁਰੰਤ ਹੀ ਮੇਰਾ ਇੱਕ ਫੋਨ ਕਾਲ 'ਤੇ ਬੰਦੇ ਭੇਜਤੇ ਆ ਇੱਥੇ, ਸਾਰਾ ਵੈਰੀਫਾਈ ਕਰਵਾ ਦਿੱਤਾ ਗਿਆ, ਕੰਪਲੇਂਟ ਲਿਖਵਾ ਦਿੱਤੀ ਗਈ ਹੈ ਅਤੇ ਉਹ ਟਰੇਸ ਕਰ ਰਹੇ ਆ। ਇੱਕ ਦੋ ਕੈਮਰੇ ਉਹਨਾਂ ਨੇ ਚੈੱਕ ਕੀਤੇ ਆ, ਬਾਕੀ ਦੇਖੋ ਅੱਗੇ ਕੀ ਬਣਦਾ। ਬਾਕੀ ਹੋਪ ਸੋ ਜਿੰਨੀ ਜਲਦੀ ਹੋ ਸਕੇ ਉਹ ਮਗਰ ਪੈ ਕੇ, ਇਹਨਾਂ ਦੇ SHO ਸਾਹਿਬ ਦੇ ਮਗਰ ਪੈ ਕੇ ਇਹਨੂੰ ਜਲਦ ਤੋਂ ਜਲਦ ਹੱਲ ਕਰਵਾਵਾਂਗੇ।